ਜਮਲਾ ਜੱਟ ਨੂੰ ਜਮਲਾ ਜੱਟ ਨੂੰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਖਾਨ ਸਾਹਿਬ, ਤੁਸੀਂ ਕਿਉਂ ਨਹੀਂ ਗਾਉਂਦੇ? ਤੇ ਜਮਲਾ ਸਾਹਿਬ ਨੇ ਇੱਕ ਜਵਾਬ ਦਿੱਤਾ ਹੈ, ਗੱਲ ਦਾ ਗੌਰ ਕਰਿਓ। ਜਮਲਾ ਕੀ ਕਹਿ ਰਿਹਾ ਹੈ? ਐਸੇ ਦਿਨ ਦੁਨੀਆ ਤੇ ਆਉਣਗੇ ਨੀ ਹੋ, ਐਸੇ ਦਿਨ ਦੁਨੀਆ ਤੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਮੇਰਾ ਟੋਮੀ ਤੇ ਮੇਰਾ ਸ਼ੋਮੀ। ਐਸੇ ਦਿਨ ਦੁਨੀਆ ਤੇ ਆਉਣਗੇ ਨੀ, ਕਿਸੇ ਨੇ ਗਊ ਦੀ ਰੱਖਿਆ ਨਹੀਂ ਕਰਨੀ, ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ। ਬੁਢਾਪੇ ਦੀ ਪੰਡ ਨੌਜਵਾਨਾਂ ਤੋਂ ਚੱਕੀ ਨਹੀਂ ਜਾਣੀ, ਕਿਉਂਕਿ ਪੈਸੇ ਦਾ ਮਾਣ ਵਿਖਾਉਣਗੇ ਨੀ। ਉਹ ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ ਓਏ, ਐਸੇ ਦਿਨ ਵੀ ਦੁਨੀਆ ਤੇ ਆਉਣਗੇ ਨੀ। ਬਾਰਾਂ ਸਾਲ ਦੀ ਕੁੜੀ ਬਣੂਗੀ ਨਾਨੀ, ਐਸੇ ਦਿਨ ਵੀ ਦੁਨੀਆ ਤੇ ਆਉਣਗੇ ਨੀ। ਉਹ ਬੁੱਢਾ ਮਰ ਗਿਆ ਤੇਲ ਦੀ ਲੁੱਪੀ ਨੂੰ ਤਰਸਦਾ, ਤੇ ਇਹ ਨਾਲ ਸ਼ੈਂਪੂਆਂ ਦੇ ਨਹਾਉਣਗੇ ਨੀ। ਉਹ ਜਮਲਾ ਜੱਟ ਮੋਬਾਇਲ ਤੇ, ਉਹ ਜਮਲਾ ਜੱਟ ਮੋਬਾਇਲ ਤੇ, ਉਹ ਲੋਕੋ ਇੰਜ ਫਰਮਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਇਲ ਤੇ, ਜਮਲਾ ਜੱਟ ਮੋਬਾਇਲ ਤੇ। ਉਹ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਲੀਲਾ ਲਾਲਾ ਵੇਂਦੀ ਦੁਨੀਆ ਸਾਰੀ ਐ। ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਲੀਲਾ ਨਿਆਰੀ, ਅੱਜ ਦੇ ਕਲਾਕਾਰਾਂ ਕੀਤੀ ਓਏ ਰਨ ਪਿਆਰੀ। ਹਾਏ ਕਦੂ ਦੇ ਤੂੰਬੇ ਨੂੰ, ਹਾਏ ਹਾਏ ਕਦੂ ਦੇ ਤੂੰਬੇ ਨੂੰ ਓ ਕੋਈ ਹੱਥ ਨਹੀਂ ਲਾਉਂਦਾ, ਓ ਗੰਦ ਪਿਆ ਪੁੱਤ ਮੇਰੇ, ਓ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਇਲ ਤੇ। ਉਹ ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਓਏ ਸਟੇਜੀ ਜੱਫੀਆਂ ਪਾਵਣ ਲੱਗੀਆਂ। ਵੇ ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ ਕੀ ਮਿਲਦਾ? ਪਾ ਜੱਫੀਆਂ, ਪਾ ਜੱਫੀਆਂ ਦਿਲਦਾਰ ਵੇ ਘੁੱਟ ਘੁੱਟ ਪਾ ਜੱਫੀਆਂ। ਪੂਜਾ ਵਰਗੀਆਂ ਕੁੜੀਆਂ ਦੰਦ ਕੱਢ ਹੱਸਣ ਲੱਗੀਆਂ, ਨਸੀਬੋ ਵਰਗੀਆਂ ਸਟੇਜੀ ਜੱਫੀਆਂ ਪਾਵਣ ਲੱਗੀਆਂ। ਓਏ ਕਾਸ਼ੀ ਕੈਥਲ ਵਾਲਿਆ ਵੇ, ਕਾਸ਼ੀ ਕੈਥਲ ਵਾਲਿਆ ਵੇ, ਉਹ ਸੱਚ ਕੋਈ ਨਹੀਂ ਸੁਣਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਇਲ ਤੇ, ਜਮਲਾ ਜੱਟ ਮੋਬਾਇਲ ਤੇ। ਉਹ ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਸੁਰਿੰਦਰ ਕੌਰ ਧੀਆਂ ਨੂੰ ਅਸੀਸਾਂ ਦੇ ਗਈ, ਨਰਿੰਦਰ ਬੀਬਾ ਅਲਗੋਜ਼ੇ ਵਾਜੇ ਉਹ ਨਾਲੇ ਲੈ ਗਈ। ਉਹ ਨਰਿੰਦਰ ਬੀਬਾ ਅਲਗੋਜ਼ੇ ਵਾਜੇ ਉਹ ਨਾਲੇ ਲੈ ਗਈ। ਅੱਧ ਕਪੜੀ ਇਸ ਦੁਨੀਆ ਨੂੰ, ਅੱਧੀ ਨੰਗੀ ਇਸ ਦੁਨੀਆ ਨੂੰ, ਕੋਈ ਨਹੀਂ ਸਮਝਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਜਮਲਾ ਜੱਟ ਮੋਬਾਇਲ ਤੇ। ਓ ਜਮਲਾ ਸਾਡੇ ਸੁਪਨੇ ਵਿੱਚ ਯਾਰੋ ਇੰਜ ਫਰਮਾਉਂਦਾ, ਉਹ ਗੰਦ ਪਿਆ ਪੁੱਤੋ ਮੇਰੇ, ਉਹ ਹੁਣ ਮੈਂ ਨਹੀਂ ਗਾਉਂਦਾ। ਓ ਯਾਰੋ ਮੈਂ ਨਹੀਂ ਗਾਉਂਦਾ, ਸੱਚੀ ਮੈਂ ਨਹੀਂ ਗਾਉਂਦਾ।